ਹੋਏ ਇਸ ਜਲੰਧਰ ਦੇ PPR market ਤੋਂ, ਜਿੱਥੇ ਇਸ ਵੇਲੇ ਡਰਿੰਕ ਐਂਡ ਡਰਾਈਵ ਦੇ ਰੋਂਗ ਪਾਰਕਿੰਗ ਦੇ ਜਿਹੜੇ ਚਲਾਨ ਹੋ ਰਹੇ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਇਸ ਵੇਲੇ ਜਲੰਧਰ ਦੇ PPR ਮਾਲ ਦੀਆਂ, ਜਿੱਥੇ ਕਿ ਇਸ ਵੇਲੇ ਪੁਲਿਸ ਦੇ ਜਿਹੜੇ ਕਰਮਚਾਰੀ ਹੈਗੇ ਨੇ, ਲਗਾਤਾਰ ਚਲਾਨ ਕੱਟ ਰਹੇ ਹੈਗੇ ਨੇ।
ਆਹੋ
ਤੁਹਾਡੇ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਹਾਂਜੀ, ਕਰੋ ਗੱਲ ਨਾ,
ਕਾਊਂਟ ਨੰਬਰ ਖੜਾ ਆ।
ਕਰੋ ਕਰੋ।
ਪਹਿਲਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਆਪਣਾ ਪੁਲਿਸ ਕਰਮਚਾਰੀ ਜਿਹੜੇ ਸਾਡੇ ਇਸ ਨਾਲ ਮੌਜੂਦ ਹੈਗੇ ਨੇ। ਭਾਈ, ਕੀ ਮਾਮਲਾ ਹੈ ਇਸ ਵੇਲੇ ਜਿਹੜੇ ਚਲਾਨ ਕਿਉਂ ਕੱਟੇ ਜਾ ਰਹੇ ਹੈਗੇ ਆ?
ਇਹ ਸਰ ਦੇਖੋ ਜੀ, ਇੱਕ ਵਾਈਟ ਲਾਈਨ ਤੋਂ ਗੱਡੀਆਂ ਅੰਦਰ ਖੜੀਆਂ, ਦੂਜੀਆਂ ਬਰਾਬਰ ਉਹਨਾਂ ਦੇ ਖੜੀਆਂ ਕੀਤੀਆਂ, ਜਿਹਦੇ ਨਾਲ ਆਮ ਪਬਲਿਕ ਨੂੰ ਲੰਘਣ ਵਿੱਚ ਬਹੁਤ ਪਰੇਸ਼ਾਨੀ ਹੁੰਦੀ ਹੈ ਜੀ।
ਹਾਂਜੀ
ਠੀਕ ਹੈ, ਉਹਦੇ ਕਰਕੇ ਜਿਹੜੇ ਰੋਂਗ ਪਾਰਕਿੰਗ ਖੜੇ ਆ, ਘੱਟੋ ਘੱਟ 20 ਤੋਂ 25 ਚਲਾਨ ਕੀਤੇ ਆ ਜੀ ਅਸੀਂ। ਤੇ ਬਾਕੀ ਜੇ ਕੋਈ ਉੱਦਾਂ ਖੜਾ, ਇੱਕ ਵਾਰੀ ਵਾਰਨਿੰਗ ਦੇ ਕੇ ਛੱਡੀ ਜਾਂਦੇ, ਜਿਹੜਾ ਨਹੀਂ ਤੇ ਉਹਦਾ ਚਲਾਨ ਕਰ ਦਿੱਤਾ ਰੋਂਗ।
ਭਾਈ, ਦੇਖਣ ਨੂੰ ਵੀ ਮਿਲਿਆ ਹੈਗਾ ਕਿ ਆਪਣਾ ਕਈ ਲੋਕ ਜਿਹੜੇ ਤੁਹਾਡੇ ਬਹਿਸ ਵੀ ਕਰਦੇ ਪਏ ਹੈਗੇ, ਗਲਤ ਵੀ ਆਪਣਾ ਬਿਹੇਵ ਕਰ ਰਹੇ ਆ।
ਸਾਡੇ ਸਾਹਮਣੇ ਦੇਖੋ ਕਿੰਨਾ ਬਿਹੇਵ ਕਰਦੇ ਪਏ ਆ। ਉਹ ਗਲਤ ਰੋਂਗ ਪਾਰਕਿੰਗ ਕੀਤੀ ਹੋਈ ਸੀ ਇਹਨਾਂ ਜੀ, ਉਹਨਾਂ ਦਾ ਚਲਾਨ ਕੀਤਾ ਹੈ ਜੀ। ਠੀਕ ਹੈ ਜੀ, ਰੋਂਗ ਪਾਰਕਿੰਗ ਦਾ ਕੀਤਾ ਆ।
ਉਹਦੇ ਯੈਲੋ ਲਾਈਨ ਤਾਂ ਲਾਈ ਨਹੀਂ ਕੋਈ।
ਹੁਣ ਮਿਸਬਿਹੇਵ ਕਰਦੀ ਆ ਦੁਨੀਆ, ਕੋਈ ਗੱਲ ਨਹੀਂ ਜੀ। ਜਿਹੜੀ ਸਾਡੀ ਡਿਊਟੀ ਆ, ਉਹ ਅਸੀਂ ਆਪਣੀ ਬਣਦੀ ਡਿਊਟੀ ਕਰਾਂਗੇ ਜੀ।
ਜਿਹੜੀ
ਠੀਕ ਹੈ ਜੀ, ਨਾਲ ਮੇਰੇ ਸਾਹਿਬ ਦੋ ਗੱਡੀਆਂ ਨੇ ਜੀ, ਅਸੀਂ ਉਹਨਾਂ ਦੇ ਨਾਲ ਚਲਾਨ ਕਰ ਰਹੇ ਹਾਂ।
ਚਲੋ ਆਪਾਂ ਤਸਵੀਰਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਲਗਾਤਾਰ ਮੌਕੇ ਦੀਆਂ, ਜਿੱਥੇ ਕਿ ਇਸ ਵੇਲੇ ਭਾਈ ਜਿਹੜੀ ਯੈਲੋ ਲਾਈਨ ਹੈਗੀ ਕਿੱਥੇ ਤੱਕ ਜਿਹੜੀ ਵੈਲਿਡ ਆ, ਕਾਫੀ ਜਗ੍ਹਾ ਦਿਖਦੀ ਵੀ ਨਹੀਂ ਪਈ ਹੈਗੀ ਆ, ਵਾਈਟ ਲੱਗੀ ਹੋਈ ਆ।
ਹੁਣ ਥੋੜਾ ਬਹੁਤਾ ਤਾਂ ਅਸੀਂ ਸਰ ਅਵੋਇਡ ਕਰ ਸਕਦੇ ਹਾਂ ਅੱਜ ਜਿੰਨਾ ਕੁ ਮਾੜਾ ਮੋਟਾ। ਹੁਣ ਜਿਹੜਾ ਬਿਲਕੁਲ ਹੀ ਬਰਾਬਰ ਗੱਡੀਆਂ ਲੱਗ ਰਹੀਆਂ ਜੀ, ਉਹਨਾਂ ਦਾ ਚਲਾਨ ਕਰ ਰਹੇ ਹਾਂ ਜੀ ਅਸੀਂ।
ਹਾਂਜੀ, ਤਸਵੀਰਾਂ ਦੋਸਤੋ ਤੁਹਾਨੂੰ ਦਿਖਾ ਰਹੇ ਆ ਜਲੰਧਰ ਦੇ PPR ਮਾਲ ਦੀਆਂ, ਜਿੱਥੇ ਕਿ ਜਿਹੜੀਆਂ ਰੋਂਗ ਸਾਈਡ ਜਿਹੜੀ ਆਪਣਾ ਯੈਲੋ ਲਾਈਨ ਤੋਂ ਬਾਹਰ ਜਿਹੜੀਆਂ ਗੱਡੀਆਂ ਲੱਗੀਆਂ ਹੋਈਆਂ, ਉਹਨਾਂ ਦੇ ਚਲਾਨ ਹੋ ਰਹੇ ਆ।
ਹਾਂਜੀ।
ਤੁਹਾਨੂੰ ਦਿਖਾ ਰਹੇ ਆ ਤਸਵੀਰਾਂ, 25 ਤੋਂ 30 ਚਲਾਨ ਜਿਹੜੇ ਗੱਡੀਆਂ ਦੇ ਕਰ ਚੁੱਕੇ ਆ ਪੁਲਿਸ ਕਰਮਚਾਰੀ, ਜਿਹੜੇ ਇਸ ਵੇਲੇ ਰਾਤ ਨੂੰ ਮੁਸ਼ੱਕਤ ਕਰ ਰਹੇ ਹੈਗੇ ਆ। ਆਹ ਦੇਖੋ, ਗੱਡੀ ਜਿਹੜੀ ਆ ਬਾਹਰ ਖੜੀ, ਨਾਲ ਹੀ ਨਾਲ ਚਲਾਨ ਕੀਤਾ ਗਿਆ। ਚਲਾਨ ਦਾ ਪ੍ਰੋਸੀਜਰ ਵੀ ਤੁਹਾਨੂੰ ਦਿਖਾ ਰਹੇ ਆਪਾਂ, ਫੋਟੋ ਖਿੱਚੀ ਜਾ ਰਹੀ ਹੈਗੀ ਹੈ। ਆਹ ਇੱਕ ਆਟੋ ਵੀ ਖੜਾ, ਉਹਦਾ ਵੀ ਜਿਹੜਾ ਫੋਟੋ ਖਿੱਚ ਕੇ ਉਹਦਾ ਚਲਾਨ ਕੀਤਾ ਜਾ ਰਿਹਾ ਹੈਗਾ ਆ। ਰੋਂਗ ਸਾਈਡ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਹੋਈਆਂ ਇਸ ਵੇਲੇ ਜਲੰਧਰ ਦੇ PPR ਮਾਲ ਦੇ ਵਿੱਚ, ਜਿੱਥੇ ਕਿ ਕਾਫੀ ਜਿਹੜਾ ਟ੍ਰੈਫਿਕ ਦੀ ਸਮੱਸਿਆ ਵੀ ਹੁੰਦੀ ਹੈਗੀ ਆ। ਪੁਲਿਸ ਕਰਮਚਾਰੀ ਹਦਾਇਤ ਵੀ ਦੇ ਰਹੇ ਹੈਗੇ ਆ ਲੋਕਾਂ ਨੂੰ ਕਿ ਗੱਡੀਆਂ ਜਿਹੜੀਆਂ ਆਪਣੀਆਂ ਸਾਈਡ ਤੇ ਕਰ ਲਓ, ਤੇ ਉਸ ਤੋਂ ਬਾਵਜੂਦ ਜੇ ਅਗਰ ਕੋਈ ਨਹੀਂ ਕਾਰਵਾਈ ਵਾਸਤੇ ਮੰਨਦਾ ਤਾਂ ਉਹਦਾ ਚਲਾਨ ਕੀਤਾ ਜਾ ਰਿਹਾ ਹੈਗਾ। ਤਸਵੀਰਾਂ PPR ਮਾਲ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ। ਦੇਖੋ ਕਿਸ ਤਰ੍ਹਾਂ ਪੁਲਿਸ ਮੁਲਾਜ਼ਮ ਭੱਜ ਭੱਜ ਕੇ ਜਿਹੜਾ ਚਲਾਨ ਕੱਟਦਾ ਪਿਆ ਹੈਗਾ ਆ। ਜਿਹੜੀ ਆ ਰੋਂਗ ਸਾਈਡ ਪਾਰਕਿੰਗ, ਉਸ ਨੂੰ ਲੈ ਕੇ ਫੋਟੋ ਖਿੱਚੀ ਜਾ ਰਹੀ ਹੈ ਪਹਿਲਾਂ, ਉਸ ਤੋਂ ਬਾਅਦ ਚਲਾਨ ਕੱਟਿਆ ਜਾ ਰਿਹਾ ਹੈਗਾ ਆਨਲਾਈਨ। ਤੇ ਜੇ ਕੋਈ ਆਨਲਾਈਨ ਪੇਮੈਂਟ ਨਹੀਂ ਕਰ ਸਕਦਾ ਤੇ ਉਹ RTO ਨੂੰ ਆਪਣਾ ਭੇਜ ਦਿੱਤਾ ਜਾਂਦਾ ਚਲਾਨ।
ਪੁਲਿਸ ਅਧਿਕਾਰੀ ਜਿਹੜੇ ਇਸ ਵੇਲੇ ਮੌਕੇ ਦੇ ਉੱਪਰ ਮੌਜੂਦ ਹੈਗੇ ਨੇ PPR market ਦੇ ਵਿੱਚ, ਰੋਂਗ ਸਾਈਡ ਪਾਰਕਿੰਗ ਨੂੰ ਲੈ ਕੇ ਜਿਹੜਾ ਇਸ ਵੇਲੇ ਚਲਾਨ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ। ਗੱਲਬਾਤ ਵੀ ਕਰਦੇ ਆ। ਭਾਜੀ, ਕੀ ਆਪਣਾ ਕਿਉਂ ਚਲਾਨ ਕੱਟੇ ਜਾ ਰਹੇ ਹੈਗੇ ਆ?
ਸਰ, ਸੀਪੀ ਸਾਹਿਬ ਉਹਨਾਂ ਦਾ ਹੁਕਮ ਹੈ ਕਿ ਜੋ ਵੀ ਰੋਂਗ ਪਾਰਕਿੰਗ ਖੜੇ ਗੱਡੀਆਂ, ਉਹਨਾਂ ਦੇ ਚਲਾਨ ਕੀਤੇ ਜਾਣ ਸਰ।
ਲੋਕੀ ਵੀ ਪਰੇਸ਼ਾਨ ਕਰਦੇ ਆ। ਹੁਣ ਮੈਂ ਪਹਿਲਾਂ ਵੀ ਦੇਖਿਆ, ਮਿਸਬਿਹੇਵ ਵੀ ਕੀਤਾ ਉਹਨਾਂ ਨੇ ਤੁਹਾਡੇ ਨਾਲ।
ਚਲੋ, ਉਹਨਾਂ ਨੂੰ ਤਾਂ ਅਸੀਂ ਸਮਝਾਇਆ ਵੀ ਆ ਸਰ, ਕਿਹਾ ਵੀ ਆ ਵੀ ਉਹ ਰੋਂਗ ਪਾਰਕਿੰਗ ਤੁਹਾਡੀ ਗੱਡੀ ਖੜੀ ਆ, ਲਾਗੇ ਕੈਮਰਾ 'ਚ ਆ ਰਿਹਾ। ਉਹ ਕਹਿੰਦੇ ਨਹੀਂ ਜੀ, ਮੈਂ ਵਿੱਚ ਲੇਡੀਜ਼ ਬੈਠੀ ਆ, ਨਹੀਂ ਤੁਸੀਂ।
ਜਾਣੀ ਕੰਮ ਜਿਹੜੀ ਤੁਹਾਡੀ ਡਿਊਟੀ ਕਰਨੀ ਵੀ ਤੁਹਾਡੇ ਵਾਸਤੇ ਔਖੀ ਹੈ, ਇੱਕ ਲੋਕਾਂ ਨੂੰ ਸਮਝਾ ਵੀ ਰਹੇ ਹੋ ਤਾਂ ਵੀ ਉਹ ਤੁਹਾਨੂੰ ਪਰੇਸ਼ਾਨ ਵੀ ਕਰ ਰਹੇ ਆ।
ਚਲੋ, ਸਾਡੀ ਫਰਜ਼ ਬਣਦਾ ਜੀ ਸਰ, ਡਿਊਟੀ ਕਰਨਾ ਤਾਂ ਫਰਜ਼ ਬਣਦਾ ਸਾਡਾ।
ਬਹੁਤ ਜਿਹੜੀ ਔਖੀ ਜਿਹੜੀ ਹੈ ਡਿਊਟੀ ਹੈ ਪੁਲਿਸ ਕਰਮਚਾਰੀਆਂ ਦੀ ਇਸ ਵੇਲੇ ਹੈਗੀ ਹੈ। ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਨੇ, ਸਮਝਾ ਵੀ ਰਹੇ ਨੇ। ਰੋਂਗ ਸਾਈਡ ਜਿਹੜੀ ਪਾਰਕਿੰਗ ਹੋਈ ਹੋਈ ਹੈ, ਆਖੋ ਆਟੋ ਵਾਲਾ ਵੀ ਆ ਉੱਥੋਂ ਨਿਕਲਣ ਲੱਗਾ ਸੀਗਾ, ਇਹਦੀ ਪਹਿਲਾਂ ਫੋਟੋ ਖਿੱਚੀ ਗਈ ਹੈ।
ਇੱਕ ਮਿੰਟ, ਉਹ ਸਾਹਮਣੇ ਅੰਡੇ ਵਾਲੇ ਦਿਨ ਗਿਆ ਸੀ ਭਾਜੀ, ਉਹ ਮੈਂ
ਤੁਹਾਡੀ ਪਾਰਕਿੰਗ ਸਹੀ ਸੀਗੀ ਇਹਨਾਂ ਨੂੰ?
ਤੁਹਾਡੀ ਪਾਰਕਿੰਗ ਸਹੀ ਸੀ, ਤੁਸੀਂ ਗੱਡੀ ਰੋਂਗ ਸਾਈਡ ਬਾਹਰ ਲਗਾਈ ਹੋਈ ਸੀ।
ਮੈਂ ਲਾ ਕੇ ਸਾਹਮਣੇ ਗਿਆ, ਉਹਦੇ ਗੱਡੀ ਨਹੀਂ ਸੀ ਭਾਜੀ, ਗਲਤੀ, ਸੌਰੀ ਭਾਜੀ, ਮੈਂ ਗਲਤੀ ਮੰਨਦਾ ਮੈਂ।
ਗਲਤ ਪਾਰਕਿੰਗ ਲਗਾਈ ਮੰਨਦੇ ਹੋ?
ਮੈਂ ਸੌਰੀ, ਗਲਤੀ ਮੰਗਦਾ, ਹੱਥ ਜੋੜਦਾ ਜੀ, ਔਰ ਬੋਲ।
ਤਸਵੀਰਾਂ ਦਿਖਾ ਰਿਹਾ ਦੋਸਤਾਂ ਨੂੰ ਜਲੰਧਰ ਦੇ PPR ਮਾਲ ਦੀਆਂ, ਜਿੱਥੇ ਰੋਂਗ ਪਾਰਕਿੰਗ ਦੇ ਜਿਹੜੇ ਚਲਾਨ ਇਸ ਵੇਲੇ ਕੀਤੇ ਜਾ ਰਹੇ ਆ, ਡਰਿੰਕ ਐਂਡ ਡਰਾਈਵ ਦੇ ਜਿਹੜੇ ਚਲਾਨ ਕੀਤੇ ਜਾ ਰਹੇ ਆ। ਤਸਵੀਰਾਂ ਦੇਖ ਸਕਦੇ ਹੋ, ਕਾਫੀ ਜਿਹੜਾ ਇਸ ਵੇਲੇ ਮਾਹੌਲ ਗਰਮਾਇਆ ਵੀ ਹੋਇਆ ਇੱਥੇ ਦਾ। ਪੁਲਿਸ ਕਰਮਚਾਰੀ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਕਾਫੀ ਵਾਰ ਦੇਖਣ ਨੂੰ ਵੀ ਇੱਥੇ ਮਿਲ ਚੁੱਕਾ ਕਿ ਆਪਣਾ ਲੋਕੀ ਜਿਹੜਾ ਇਹਨਾਂ ਬਹਿਸਬਾਜ਼ੀ ਵੀ ਕਰਦੇ, ਪਹਿਲਾਂ ਗਲਤੀ ਉਹਨਾਂ ਦੀ ਹੁੰਦੀ ਆ, ਉੱਪਰੋਂ ਚਲਾਨ ਵੀ ਉਹ ਕੱਟ ਰਹੇ ਨੇ ਤੇ ਉੱਪਰੋਂ ਬਹਿਸ ਵੀ ਹੋ ਰਹੀ ਹੈ।
ਕੋਆਪਰੇਟ ਕਰਦੇ ਆ।
ਫੇਰ ਵੀ ਉਹ ਵਿਚਾਰੇ ਕੋਆਪਰੇਟ ਕਰਦੇ ਹੈਗੇ ਡਿਊਟੀ ਦੇ ਉੱਪਰ ਕਿ ਆਪਾਂ ਨਜਾਇਜ਼ ਕਿਸੇ ਨਾਲ ਨਾ ਕਰੀਏ, ਸਮਝਾਉਂਦੇ ਵੀ ਹੈਗੇ ਆ, ਬਟ ਫੇਰ ਵੀ ਹੁਣ ਦੇਖਣ ਨੂੰ ਮਿਲਿਆ ਸੀਗਾ ਲੋਕ ਬਹਿਸਬਾਜ਼ੀ ਵੀ ਕਰਦੇ ਨਜ਼ਰ ਆਏ ਆ।
ਰੋਂਗ ਪਾਰਕਿੰਗ ਖੜੀ ਹੈ ਜੇ
ਉਹ ਸਾਹਮਣੇ ਗੱਡੀ ਆਪਣਾ ਇੱਕ ਖੜੀ ਹੈਗੀ ਆ ਰੋਂਗ ਪਾਰਕਿੰਗ, ਉਹਦੇ ਵਾਸਤੇ ਜਾ ਰਹੇ ਆ। ਦਿਖਾਉਂਦੇ ਤੁਹਾਨੂੰ ਤਸਵੀਰਾਂ ਦੇ ਵਿੱਚ ਕੀ ਇੱਥੇ ਹੋ ਰਿਹਾ ਕੀ। ਉਹ ਦੇਖੋ, ਹੁਣ ਦੇਖਿਆ ਤੇ ਉਹ ਨਿਕਲ ਚੱਲੇ ਆ। ਆ ਯੈਲੋ ਲਾਈਨ ਲੱਗੀ ਹੈ ਜੀ, ਇਹਦੇ ਅੰਦਰ ਜਿਹੜੀ ਗੱਡੀ ਖੜੀ ਆ ਉਸ ਦਾ ਚਲਾਨ ਨਹੀਂ ਕੀਤਾ ਜਾ ਰਿਹਾ, ਬਟ ਜਿਹੜੀ ਯੈਲੋ ਲਾਈਨ ਤੋਂ ਬਾਹਰ ਗੱਡੀ ਖੜੀ ਆ ਉਸ ਦਾ ਚਲਾਨ ਕੀਤਾ ਜਾ ਰਿਹਾ ਹੈਗਾ ਇਸ ਵੇਲੇ।
ਜਿਹਦੀ ਮਰਜ਼ੀ ਹੋਵੇ ਜੀ, ਉਹਨਾਂ ਨੂੰ ਰੋਂਗ ਪਾਰਕਿੰਗ ਦਾ ਦਿਖਾ।
ਨਹੀਂ, ਉਧਰ ਦੀ ਘੁੰਮ ਕੇ ਆਉਣਾ, ਗੱਡੀ ਖਰਾਬ ਹੋਈ ਆ ਨਾ।
ਚਲੋ, ਇਹਨਾਂ ਦੀ ਗੱਡੀ ਖਰਾਬ ਹੋਈ ਹੈ ਜੀ।
ਹਾਂਜੀ।
ਮੈਂ ਕਿਹਾ ਇਹਨਾਂ ਦੀ ਗੱਡੀ ਕਹਿੰਦੇ ਖਰਾਬ ਹੋਈ ਹੈ।
ਸੈਲਫ ਮਾਰੋ ਇਹਦੀ।
ਸੈਲਫ ਤਾਂ ਵੱਜਦੀ ਆ, ਗੱਡੀ ਖਰਾਬ ਸੀਗੀ ਭਾਈ ਉਹਨਾਂ ਨਹੀਂ, ਸੈਲਫ ਤਾਂ ਚੱਲਦੀ ਆ।
ਸੈਲਫ ਮਾਰੋ, ਤੁਸੀਂ ਕਹਿੰਦੇ ਖਰਾਬ ਆ। ਹਾਂਜੀ।
ਉਹ ਮੈਂ ਕਿਹਾ ਗੱਡੀ ਖਰਾਬ ਸੀ ਭਾਈ ਉਹਨਾਂ ਆਰੇ ਭਾਈ ਹੁਣੀ ਆ ਗਿਆ।
ਖਰਾਬ ਕੀ ਹੈ? ਖਰਾਬ ਕੀ ਹੈ ਇਹਦਾ ਜੀ?
ਨਹੀਂ, ਖਰਾਬ ਸੀਗੀ, ਮੈਂ ਕਿਹਾ ਸਹੀ ਕਰਾ ਕੇ ਲਿਆਂਦੀ, ਭਾਈ ਉਹਨਾਂ ਨੇ ਦਿਖਾਉਣੀ।
ਹੁਣ ਤਾਂ ਚੱਲਦੀ ਆ, ਚੱਲਦੀ ਆ ਤਾਂ ਤਾਂ ਹੀ।
ਕੋਈ ਨਹੀਂ, ਇਹਨਾਂ ਦਾ ਕਰਦੇ ਰੋਂਗ ਪਾਰਕਿੰਗ ਦਾ।
ਜੇ ਚੱਲ ਰਹੀ ਹੈ ਤਾਂ ਫਿਰ।
ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ PPR ਮਾਲ ਦੀਆਂ, ਜਿੱਥੇ ਕਿ ਰੋਂਗ ਪਾਰਕਿੰਗ ਨੂੰ ਲੈ ਕੇ ਇਸ ਪੁਲਿਸ ਨੇ ਜਿਹੜਾ ਇੱਕ ਅਭਿਆਨ ਚਲਾਇਆ ਹੋਇਆ। ਲਗਾਤਾਰ ਜਿਹੜਾ ਚਲਾਨ ਇੱਥੇ ਕੱਟੇ ਜਾ ਰਹੇ ਹੈਗੇ ਨੇ। ਜਿਹੜੀਆਂ ਗੱਡੀਆਂ ਯੈਲੋ ਲਾਈਨ ਜਾਂ ਵਾਈਟ ਲਾਈਨ ਲੱਗੀ ਹੋਈ ਹੈ, ਇਸ ਤੇ ਬਾਹਰ ਖੜੀ ਆ, ਉਸ ਦਾ ਚਲਾਨ ਕੀਤਾ ਜਾ ਰਿਹਾ ਹੈਗਾ ਵਾ। ਤੁਹਾਨੂੰ ਲਾਈਵ ਤਸਵੀਰਾਂ ਵਿੱਚ ਆਪਾਂ ਦਿਖਾ ਰਹੇ ਹਾਂ ਜਲੰਧਰ ਦੇ PPR ਮਾਲ ਤੋਂ, ਜਿੱਥੇ ਇਸ ਵੇਲੇ ਮਾਹੌਲ ਕਾਫੀ ਗਰਮਾਇਆ ਹੋਇਆ, ਕਾਫੀ ਲੋਕਾਂ ਨਾਲ ਬਹਿਸਬਾਜ਼ੀ ਵੀ ਹੋਈ ਹੈ ਪੁਲਿਸ ਕਰਮਚਾਰੀਆਂ ਦੀ। ਉਹ ਵਿਚਾਰੇ ਨਜਾਇਜ਼ ਆਪਣਾ ਡਿਊਟੀ ਕਰ ਰਹੇ ਹੈਗੇ ਨੇ। ਉਸ ਤੋਂ ਬਾਅਦ ਜਿਹੜਾ ਇੱਥੇ ਲਗਾਤਾਰ ਰੋਂਗ ਪਾਰਕਿੰਗ ਜਿਹੜੀ ਇੱਥੇ ਲੋਕਾਂ ਵੱਲੋਂ ਕੀਤੀ ਗਈ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। PPR ਮਾਲ ਦੇ ਵਿੱਚ ਅਕਸਰ ਦੇਖਿਆ ਜਾ ਰਿਹਾ, ਦਿਨ ਤਿਉਹਾਰ ਦੇ ਦਿਨਾਂ ਦੇ ਵਿੱਚ ਇੱਥੇ ਕਾਫੀ ਜਿਹੜੇ ਜਾਮ ਵਗੈਰਾ ਲੱਗਦੇ ਹੈਗੇ ਨੇ।
ਹੁਣ ਨਾਕੇ ਤੇ ਆਓ, ਨਾਕੇ ਤੇ ਕਰਕੇ
ਜਲੰਧਰ ਦੇ PPR ਮਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ, ਜਿੱਥੇ ਰੋਂਗ ਸਾਈਡ ਪਾਰਕਿੰਗ ਨੂੰ ਲੈ ਕੇ ਪੁਲਿਸ ਵੱਲੋਂ ਜਿਹੜਾ ਇੱਕ ਵਿਸ਼ੇਸ਼ ਅਭਿਆਨ ਚਲਾਇਆ ਗਿਆ ਹੈਗਾ। ਜਿਹੜੇ ਰੋਂਗ ਸਾਈਡ ਪਾਰਕਿੰਗ ਲੋਕ ਕਰ ਰਹੇ ਆ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈਗੇ ਨੇ। ਔਨ ਸਾਹਮਣੇ ਵੀ ਗੱਡੀਆਂ ਖੜੀਆਂ, ਪੁਲਿਸ ਕਰਮੀ ਉੱਧਰ ਵੀ ਜਾ ਰਹੇ ਦਿਖਾਈ ਦੇ ਰਹੇ ਹੈਗੇ ਨੇ। ਦੇਖੋ ਜੀ, ਲਗਾਤਾਰ ਚਲਾਨ। PB 08 FC 0838 ਕੀਆ ਵਾਈਟ ਕਲਰ, ਇਹਦਾ ਵੀ ਚਲਾਨ ਕੱਟਿਆ ਜਾ ਰਿਹਾ ਹੈ। ਫੋਟੋ ਖਿੱਚੀ ਜਾ ਰਹੀ ਹੈ। ਆਹ ਕੋ ਭਾਈ ਸਾਹਿਬ ਜਿਹੜੇ ਆਪਣਾ ਮੁਲਾਜ਼ਮ ਸਾਡੇ ਨਾਲ ਇਸ ਵੇਲੇ ਹੈਗੇ ਨੇ, ਆਪਾਂ ਦੇਖ ਰਹੇ ਹਾਂ, ਉਹ ਆਪਣੀ ਮਸ਼ੀਨ ਦੇ ਨਾਲ ਜਿਹੜਾ ਚਲਾਨ ਐਂਟਰ ਕਰ ਰਹੇ ਹੈਗੇ ਨੇ ਗੱਡੀ ਦਾ।
ਇਹਦੀ ਵੀ ਖਿੱਚ ਲਓ, ਇਹਨਾਂ ਦੀ ਵੀ। ਭਾਈ ਸਾਹਿਬ ਲੈ ਜਾਓ, ਰੋਂਗ ਪਾਰਕਿੰਗ ਹੀ ਹੈ, ਠੀਕ ਹੈ ਜੀ, ਲੈ ਜਾਓ। ਠੀਕ ਹੈ ਜੀ, ਤੁਸੀਂ ਵਿੱਚ ਬੈਠੇ, ਆਪਾਂ ਤੁਹਾਡੇ ਨਾਲ ਕੋਆਪਰੇਟ ਕਰ ਰਹੇ ਹਾਂ, ਮਗਰਲੀ ਗੱਡੀ ਦਾ ਚਲਾਨ।
ਜਿਹੜੀ ਗੱਡੀ ਵਿੱਚ ਡਰਾਈਵਰ ਬੈਠਾ ਹੋਇਆ, ਉਹਨਾਂ ਨੂੰ ਜਿਹੜਾ ਇੱਕ ਵਾਰੀ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ, ਬਟ ਜਿਹੜੇ ਰੋਂਗ ਸਾਈਡ ਪਾਰਕਿੰਗ ਕਰਕੇ ਗਏ ਨੇ, ਉਹਨਾਂ ਦਾ ਚਲਾਨ ਕੱਟਿਆ ਜਾ ਰਿਹਾ ਹੈਗਾ। ਇਸ ਵੇਲੇ ਸਾਰੇ ਲੋਕ ਜਿਹੜਾ ਇਸ ਵੇਲੇ ਸੰਤੁਸ਼ਟ ਆਪਣਾ ਬੇਫਿਕਰ ਹੋ ਕੇ ਪਾਰਕਿੰਗ ਜਿਹੜੀ ਹੈ ਰੋਂਗ ਸਾਈਡ ਨਾ ਲਗਾ ਕੇ ਜਾਇਆ ਕਰੋ। ਇੱਥੇ ਲਗਾਤਾਰ ਜਿਹੜੇ ਪੁਲਿਸ ਵੱਲੋਂ ਚਲਾਨ ਤੇ ਚਲਾਨ ਕੱਟੇ ਜਾ ਰਹੇ ਹੈਗੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਲੰਧਰ ਦੇ PPR ਮਾਲ ਦੀਆਂ।
ਤੇ ਕੀ ਕਹਿੰਦੇ ਉਹਨੂੰ ਮੁਲਾਜ਼ਮ ਨਹੀਂ ਹੈਗਾ।
ਉਹ ਪਿੱਛੇ ਦੇ ਇੱਕ ਪਾਸੇ ਚਲਾਨ ਕੱਟੇ ਜਾ ਰਹੇ ਨੇ, ਦੂਜੇ ਪਾਸੇ ਦੇਖੋ ਕਿੱਦਾਂ ਇੱਕ ਹਜੂਮ ਲੱਗਾ ਹੋਇਆ ਰੋਂਗ ਸਾਈਡ ਦੇ ਉੱਪਰ। ਪੁਲਿਸ ਵਾਲੇ ਉੱਤੇ ਕਾਰਵਾਈ ਕਰਦੇ ਆ ਕਿ ਨਹੀਂ, ਆਪਾਂ ਇੱਕ ਵਾਰੀ ਫਿਰ ਜਾਣਕਾਰੀ ਲੈਣੇ ਹੈਗੇ ਆ। ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਵੇਲੇ ਪੁਲਿਸ ਵੱਲੋਂ ਜਿਹੜਾ ਅਭਿਆਨ ਚਲਾਇਆ ਜਾ ਰਿਹਾ ਹੈਗਾ। ਇੱਥੇ ਸਾਹਮਣੇ ਨਾਕਾਬੰਦੀ ਵੀ ਕੀਤੀ ਗਈ ਹੈ ਵਿਸ਼ੇਸ਼ ਤੌਰ ਦੇ ਉੱਪਰ ਇੱਥੇ।
ਨਹੀਂ, ਦੇਖੋ, ਮੈਂ ਇਸ ਕਰਕੇ ਤੁਹਾਨੂੰ ਕਨਫਰਮ ਕਰਨ ਆਇਆ, ਕੱਲ ਨੂੰ ਮੁੜ ਕੇ ਤੁਸੀਂ ਨਾ ਮੰਨੇ ਵੀ ਮੈਂ ਇਸ ਕਰਕੇ ਪ੍ਰੂਫ ਆ ਮੇਰੇ ਕੋਲ।
ਆਹ ਦੇਖ ਲਓ ਜੀ, ਤੁਹਾਡੀ ਗੱਡੀ ਸਹੀ ਲੱਗੀ ਆ ਜੀ।
ਲਾਈਵ ਚੱਲ ਰਿਹਾ ਵਾ। ਤੁਹਾਡੇ ਕੋਲ ਗੱਡੀ ਰੋਂਗ ਸਾਈਡ ਲੱਗੀ ਗਈ ਤਾਂ ਕੀ ਹੋਇਆ ਸੀ ਭਾਜੀ? ਓਕੇ, ਚਲੋ ਇਹ ਭਰਾ ਹੀ ਆਪਣੇ। ਚਲੋ ਰੋਂਗ ਸਾਈਡ ਜਿਹੜੀ ਪਾਰਕਿੰਗ ਹੋਈ ਆ, ਉਹਨਾਂ ਵੱਲੋਂ ਜੇ ਚਲਾਨ ਕੱਟਿਆ ਗਿਆ, ਠੀਕ ਆ। ਬਾਕੀ ਕੋਈ ਵਾਰਨਿੰਗ ਅਗਰ ਦੇ ਸਕਦੇ ਆ ਤੇ ਉਹਨਾਂ ਦੀ ਆਪਣੀ ਇੱਛਾ ਆ।
ਬਹੁਤ ਵਧੀਆ ਖੜੀ ਹੋਈ।
ਜਲੰਧਰ ਦੇ PPR ਮਾਲ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਰੋਂਗ ਸਾਈਡ ਪਾਰਕਿੰਗ ਨੂੰ ਲੈ ਕੇ ਜਿਹੜੀ ਪੰਜਾਬ ਪੁਲਿਸ ਜਲੰਧਰ ਵੱਲੋਂ, ਕਮਿਸ਼ਨਰੇਟ ਪੁਲਿਸ ਵੱਲੋਂ ਚਲਾਨ ਅਭਿਆਨ ਜਿਹੜਾ ਸ਼ੁਰੂ ਕੀਤਾ ਗਿਆ ਹੈ, ਉੱਥੇ ਲਗਾਤਾਰ ਚਲਾਨ ਦੇ ਉੱਪਰ ਚਲਾਨ ਕੀਤੇ ਜਾ ਰਹੇ ਹੈਗੇ ਨੇ। ਇਸ ਵੇਲੇ ਰੋਂਗ ਸਾਈਡ ਪਾਰਕਿੰਗ ਨੂੰ ਲੈ ਕੇ ਹਜੇ ਵੀ ਜਿਹੜੀਆਂ ਗੱਡੀਆਂ ਕਾਫੀ ਰੋਂਗ ਸਾਈਡ ਲੱਗੀਆਂ ਹੋਈਆਂ ਨੇ। ਦੇਖਦੇ ਆ ਪੁਲਿਸ ਕਰਮਚਾਰੀ ਇਹਨਾਂ ਦੇ ਉੱਪਰ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ। ਦੇਖੋ, ਸੈਂਟਾ ਵੀ ਖੜੇ ਹੈਗੇ ਨੇ ਜੀ।
ਚਾਚਾ ਜੀ ਲਗਵਾਵਾਂ ਕਦੀ ਵੀ ਨਹੀਂ ਆਇਆ, ਕਦੀ ਵੀ ਨਹੀਂ ਆਇਆ।
ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਦੇਖੋ ਸੈਂਟਾ ਕਲੋਜ਼ ਵੀ ਖੜੇ ਨੇ ਆਪਣੇ ਆਖੋ ਸੈਂਟਾ ਦੀ ਭੇਸ਼ ਭੂਸ਼ਾ ਦੇ ਵਿੱਚ। ਗੱਡੀਆਂ ਜਿਹੜੀਆਂ ਰੋਂਗ ਸਾਈਡ ਹਜੇ ਵੀ ਪਾਰਕਿੰਗ ਹੈਗੀਆਂ ਨੇ, ਫਿਰ ਵੀ ਇੱਥੇ ਜਿਹੜੇ ਪੁਲਿਸ ਕਰਮਚਾਰੀ ਕਾਰਵਾਈ ਨਹੀਂ ਕਰਦੇ। ਕਈ ਜਗ੍ਹਾ ਧੱਕਾ ਵੀ ਕਰਦੇ ਨੇ, ਕਈ ਜਗ੍ਹਾ ਗਾਲਾਂ ਵੀ ਪਈਆਂ, ਤੁਹਾਡੇ ਸਾਹਮਣੇ ਬੜਾ ਕਲੇਸ਼ ਵੀ ਹੋਇਆ। ਬਟ ਜਿਹੜੀ ਸੜਕਾਂ ਦੀ ਸੁਰੱਖਿਆ ਹੈਗੀ ਹੈ ਜਾਂ ਪਾਰਕਿੰਗ ਦੀ ਜਿਹੜੀ ਇੱਥੇ ਵਿਵਸਥਾ ਹੈਗੀ ਆ, ਬਿਲਕੁਲ ਜਿਹੜੀ ਆ ਗਲਤ ਹੈਗੀ ਹੈ। ਜੁੜੇ ਰਹੋ Star News Punjabi ਨਾਲ, ਤੁਹਾਨੂੰ ਨਵੀਆਂ ਤਸਵੀਰਾਂ ਦਿਖਾਵਾਂਗੇ ਨਵੀਂ ਖਬਰ ਦੇ ਨਾਲ।